ਆ ਜੀ ਮਲਸੀਆਂ 'ਚ ਆਕਲ ਬੂਥ ਹੈ ਸਾਡੇ ਇੱਥੇ। ਆ ਬੈਠੇ ਬੰਦੇ, ਆ ਦੇਖੋ ਜੀ, ਬਾਹਰੋਂ ਆ ਕੇ ਗੁੰਡਾਗਰਦੀ ਕਰਦੇ, ਗੁੰਡਾਗਰਦੀ ਇੱਥੇ ਆ ਕੇ ਬਾਹਰੋਂ ਆ ਕੇ ਬੰਦੇ ਬੈਠੇ ਜਾ ਰਹੇ, ਇਹਨਾਂ ਦਾ ਮਤਲਬ ਕੋਈ ਨਹੀਂ। 8 ਤਰੀਕ ਨੂੰ ਸ਼ਾਮ ਨੂੰ 5 ਵਜੇ ਤੋਂ ਬਾਅਦ ਬਾਹਰਲਾ ਬੰਦਾ ਇੱਥੇ ਹਲਕੇ ਰਹਿ ਨਹੀਂ ਸਕਦਾ। ਇੱਕ ਉਹ ਬੀਬੀ ਜੀ ਪਰੇ ਚਲੇ ਗਏ ਆ। ਔਰ ਬੜੀ ਸ਼ਰਮ ਵਾਲੀ ਗੱਲ ਆ, ਆਹ ਆਪ ਆਮ ਆਦਮੀ ਪਾਰਟੀ ਵਾਲੀ ਆਪਣੀ ਹਾਰ ਨੂੰ ਵੇਖਦੇ ਹੋਏ ਆ ਬਾਹਰੋਂ ਬੰਦੇ ਲਿਆ ਕੇ, ਪਿੰਡ ਦਾ ਬੰਦਾ ਹੀ ਕੋਈ ਨਹੀਂ ਲੱਭਾ ਇਹਨਾਂ ਨੂੰ।
ਜੁੱਤੀ ਫੇਰੀਏ?
ਜੁੱਤੀ ਆਪਾਂ ਪੁਲਿਸ ਦੇ ਠਹਿਰ ਤੇ ਪੁਲਿਸ ਵਾਲਿਆਂ ਦੇ, ਪੁਲਿਸ ਆਪਾਂ ਨਹੀਂ ਫੇਰਨੀ, ਆਪਾਂ ਕੁਝ ਨਹੀਂ ਕਰਨਾ, ਆਪਣੇ ਭਰਾ ਆ, ਪਰ ਭਰਾ ਜਿਹੜੇ ਬਦਮਾਸ਼ੀ ਕਰਦੇ ਅਸੀਂ ਨਹੀਂ ਚੱਲਣ ਦੇਣੀ। ਦੇਖੋ ਤੁਸੀਂ ਤੇ ਤੁਹਾਡਾ ਮਤਲਬ ਕਿੱਥੇ ਬਹਿਣ ਦਾ? ਜਾਂ ਤੁਸੀਂ ਪਿੰਡ ਦੇ ਨਹੀਂ, ਤੁਹਾਡੀ ਵੋਟ ਨਹੀਂ, ਚੌਥੇ ਬੰਦੇ ਤੋਂ ਆ ਗਏ ਆ, ਹਲਕਾ ਵੀ ਤੁਹਾਡਾ ਹੈ ਨਹੀਂ, ਕੁਝ ਲੈਣਾ ਦੇਣਾ ਤੁਸੀਂ ਇੱਥੇ ਕਰਨਾ।
ਹਲਕਾ ਵੀ ਨਹੀਂ,
ਸਾਡੇ ਪਿੰਡ ਵਾਲੇ ਬਹਿਣ ਇੱਥੇ ਆ ਕੇ, ਪਿੰਡ ਵਾਲੇ ਬਹਿਣ। ਦੱਸੋ ਬਈ, 10 ਵਜੇ ਸਾਹਿਬ, ਇਹ ਪਿੰਡ ਵਾਲੇ ਆਪਣੇ, ਇੱਕ ਬੰਦਾ ਇਹਨਾਂ ਚ ਪਿੰਡ ਦਾ ਹੈਗਾ? ਇੱਕ ਮਿੰਟ ਯਾਰ, ਚਲੇ ਜਾਓਗੇ ਤੁਸੀਂ, ਕਿੱਦਾਂ ਨਹੀਂ ਜਾਣਾ ਤੁਸੀਂ? ਤੂੰ ਦੱਸ, ਇੱਕ ਬੰਦਾ ਹੈਗਾ ਪਿੰਡ ਦਾ? ਤੁਸੀਂ ਪਿੰਡ ਵਾਲੇ ਬਹਿ ਸਕਦੇ ਆ, ਸਾਰੇ ਬੈਠ, ਭਾਈਚਾਰਾ ਆਪਣਾ, ਇਹ ਆਪਣਾ ਭਾਈਚਾਰਾ ਖਰਾਬ ਕਰਦਾ। ਜੇ ਇਹਨੂੰ ਜੁੱਤੀ ਫੇਰੀਏ ਫੇਰ ਕੀ ਹੋ ਜੂ? ਦੱਸੋ। ਆ ਸਾਰੇ ਸਾਡੇ ਮੋਹਤਬਰ ਬੰਦੇ ਖੜੇ ਆ, ਆ ਸਾਰੇ ਪਿੰਡ ਦੇ ਬੰਦੇ ਖੜੇ ਆ, ਸਾਰੇ ਪਿੰਡ ਦੇ ਬੰਦੇ ਖੜੇ ਆ।
ਸਾਰੇ ਪਿੰਡ ਦੇ ਬੰਦੇ,
ਔਰ ਇੱਥੇ ਸਾਰੀਆਂ ਪਾਰਟੀਆਂ ਖੜੀਆਂ ਆ। ਆ ਕਰਨ ਹੋਣੀ ਅਕਾਲੀ ਦਲ ਤੋਂ ਆ, ਕਾਂਗਰਸ ਤੋਂ, ਤੁਸੀਂ ਆ ਸਾਧੂ ਹੈਗਾ ਸਾਡਾ ਆਮ ਆਦਮੀ ਪਾਰਟੀ ਵੱਲੋਂ। ਇਹਨਾਂ ਦਾ ਮਤਲਬ ਕੀ ਇੱਥੇ ਬਹਿਣ ਦਾ? ਤੁਹਾਡਾ ਮਤਲਬ ਕੀ ਬਾਹਰੋਂ ਆ ਕੇ ਬਹਿਣ ਦਾ? ਤੁਸੀਂ ਲਿਸਟਾਂ ਕਿੱਦਾਂ ਸਾਡੇ ਪਿੰਡ ਦੀਆਂ ਚੈੱਕ ਕਰ ਰਹੇ ਆ? ਦੱਸੋ ਮਾੜਾ ਜਿਹਾ, ਦੱਸੋ ਵੀ, ਦੱਸੋ ਵੀ। ਆਮ ਆਦਮੀ ਪਾਰਟੀ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ। ਗੁੰਡਾਗਰਦੀ ਨਹੀਂ ਚੱਲਣ ਦਿਆਂਗੇ, ਗੁੰਡਾਗਰਦੀ ਨਹੀਂ ਚੱਲਣ ਦਿਆਂਗੇ। ਆਹ ਵੇਖੋ ਜੀ,
ਇਹ ਹੋਰ ਪਿੰਡ ਦੇ ਦੱਸਣਾ ਚਾਹੀਦਾ ਨਾ ਪਿੰਡ ਵਾਲਿਆਂ ਨੂੰ।
ਤੁਹਾਨੂੰ ਪਤਾ ਹੋਣਾ ਚਾਹੀਦਾ, ਪਿੰਡ ਵਾਲੇ ਕਿਉਂ ਦੱਸਣ?
ਹਰ ਕਾਨੂੰਨ ਦਾ ਪਤਾ।
ਤੁਸੀਂ ਤੁਹਾਨੂੰ ਕਾਨੂੰਨ ਦਾ ਨਹੀਂ ਪਤਾ? ਤੁਹਾਨੂੰ ਪਤਾ ਨਹੀਂ ਇਲੈਕਸ਼ਨ ਕਿਹਨੇ ਕਮਿਸ਼ਨ ਹਦਾਇਤਾਂ ਆ ਹੈ? ਉਹ ਵੇਖੋ ਜੀ, ਉਹ ਭੱਜੇ ਜਾਂਦੇ ਹੁਣ ਆਮ ਆਦਮੀ ਪਾਰਟੀ ਦੇ ਗੁੰਡੇ, ਉਹ ਭੱਜੇ ਜਾਂਦੇ ਆਮ ਆਦਮੀ ਪਾਰਟੀ ਦੇ ਗੁੰਡੇ।
ਗੱਡੀ ਵੇਖੋ, ਗੱਡੀ।
ਉਹ ਗੱਡੀ ਦੇਖੋ ਪ੍ਰੈਜ਼ੀਡੈਂਟ ਦਾ, ਉਹ ਦੇਖੋ ਇਹਨਾਂ ਦੀ ਗੱਡੀ। ਵੱਡੇ ਬਦਮਾਸ਼ੀ ਕਰਨ ਆਏ ਇੱਥੇ ਹੈ।
ਇਹ ਹੋਰ ਪਿੰਡ ਦੇ ਆ।
ਇਹਨੂੰ ਫੜ ਫੜ ਲਓ ਇਹਨੂੰ ਇੱਥੇ, ਡੰਡ ਪੁਲਿਸ ਨੂੰ ਬਣਾਉਣਾ। ਇਹਨੂੰ ਰੱਖੋ ਇੱਥੇ ਫੜ ਕੇ, ਇਹਨੂੰ ਰੱਖੋ। ਇੱਕ ਮਿੰਟ, ਇਹ ਛੱਡੋ, ਤੂੰ ਬਹਿ ਪਾਉ, ਤੈਨੂੰ ਤੂੰ ਆਪਣੀ ਜ਼ਮਾਨਤ ਕਰਾ ਕੇ ਜਾਈ। ਕਰਾਓ ਜੀ, ਕਰਾਓ, ਰੱਖੋ। ਨਾ ਨਾ, ਰੱਖੋ ਇਹਨੂੰ, ਰੱਖੋ।